ਸਾਰੇ ਹੀ ਬਠਿੰਡਾ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਲੱਖ ਲੱਖ ਵਧਾਈਆਂ, ਜਿਹੜਾ ਆਪਣਾ ਸੰਘਰਸ਼ ਪਾਰਕਿੰਗ ਦੇ ਨਾਮ ਦੇ ਉੱਤੇ ਜਿਹੜੀ ਧੱਕੇਸ਼ਾਹੀ ਚਲਾਈ ਜਾ ਰਹੀ ਸੀ ਗੱਡੀਆਂ ਟੋਹ ਕਰਕੇ, ਉਹਦੇ ਖਿਲਾਫ ਆਪਣਾ ਲੰਬਾ ਸੰਘਰਸ਼ ਸਾਰਿਆਂ ਦਾ ਸਾਂਝਾ ਚੱਲ ਰਿਹਾ ਸੀਗਾ। ਉਸ ਸੰਘਰਸ਼ ਦੀ ਬਹੁਤ ਵੱਡੀ ਜਿੱਤ ਹੋਈ ਹੈ। ਹਾਲਾਂਕਿ ਹਲੇ ਵੀ ਇੱਕ ਮਾਮਲਾ ਜਿਹੜਾ ਹੈਗਾ ਉਹ ਮਾਨਯੋਗ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ, ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇ ਰਹੇ ਹੈਗੇ ਆ ਕਿ ਜਿਹੜੀ ਆਪਣੀ ਮੰਗ ਸੀ, ਸਾਰਿਆਂ ਦੀ ਜਾਇਜ਼ ਮੰਗ ਸੀ ਕਿ ਜਿਹੜਾ ਟੋਹ ਵੈਨਾਂ ਦਾ ਕੰਮ ਹੈਗਾ ਉਹ ਬੰਦ ਕਰਕੇ ਟ੍ਰੈਫਿਕ ਪੁਲਿਸ ਨੂੰ ਦਿੱਤਾ ਜਾਵੇ ਤੇ ਜਿਹੜੀ ਪਾਰਕਿੰਗ ਹੈਗੀ ਹੈ ਸਿਰਫ ਉਹ ਟ੍ਰੈਫਿਕ ਜਿਹੜਾ ਜੋ ਵੀ ਪਾਰਕਿੰਗ ਦਾ ਠੇਕੇਦਾਰ ਹੈ ਉਹਦੇ ਅੰਡਰ ਚਲਾਈ ਜਾਵੇ, ਤਾਂ ਬਿਲਕੁਲ ਐਜ਼ it is ਉਸੇ ਤਰ੍ਹਾਂ ਹੀ ਇੱਕ ਬਹੁਤ ਵੱਡੀ ਪੜਤਾਲ ਤੋਂ ਬਾਅਦ ਇਹ ਹੁਕਮ ਜਿਹੜੇ ਆ ਜਾਰੀ ਹੋ ਗਏ ਪੱਕੇ ਤੌਰ ਤੇ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੇ ਹੈਗੇ ਕਿ ਵਿਜੀਲੈਂਸ ਡਿਪਾਰਟਮੈਂਟ ਦੇ ਬਠਿੰਡੇ ਦੇ ਕੋਲ ਇੱਕ ਸ਼ਿਕਾਇਤ ਚੱਲ ਰਹੀ ਸੀ ਇਹਨਾਂ ਦੇ ਖਿਲਾਫ, ਪਾਰਕਿੰਗ ਦੇ ਠੇਕੇਦਾਰ ਦੀ ਜਿਹੜੀ ਧੱਕੇਸ਼ਾਹੀਆਂ ਹੋ ਰਹੀਆਂ ਸੀਗੀਆਂ, ਜਿਸ ਦਾ ਆਪਾਂ ਲਗਾਤਾਰ ਕਈ ਵੀਡੀਓਜ਼ ਪਾ ਕੇ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਬਹੁਤ ਵਿਰੋਧ ਕੀਤਾ। ਪੰਦਰਾਂ ਅਗਸਤ ਨੂੰ ਪੂਰਾ ਬਠਿੰਡਾ ਵੀ ਬੰਦ ਰੱਖਿਆ। ਹਾਲਾਂਕਿ ਜਿਹੜੇ ਬਠਿੰਡਾ ਦੇ ਕੁਝ ਸੀਟਾਂ ਦੇ ਉੱਤੇ ਬੈਠੇ ਐਮਸੀ ਹੈਗੇ ਆ, ਉਹਨਾਂ ਨੇ ਇਸ ਗੱਲ ਨੂੰ ਜਾਇਜ਼ ਦੱਸਿਆ, ਲੇਕਿਨ ਸਾਰਾ ਬਠਿੰਡਾ ਬੰਦ ਸੀਗਾ, ਤਾਂ ਇਹਨਾਂ ਨੇ ਇਹ ਨਹੀਂ ਦੇਖਿਆ ਵੀ ਜਿਹੜੀਆਂ ਤਿੰਨ ਸੌ ਦੇ ਕਰੀਬ ਐਸੋਸੀਏਸ਼ਨਾਂ ਬਠਿੰਡੇ ਦੇ ਨਾਲ ਜੁੜ ਗਈਆਂ, ਇਸ ਮੁਹਿੰਮ ਦੇ ਨਾਲ ਜੁੜੀਆਂ, ਸਾਰਾ ਬਠਿੰਡੇ ਦਾ ਗਲੀ ਮੁਹੱਲਾ ਸਾਰਾ ਬੰਦ ਹੋਇਆ। ਇਹੋ ਜਿਹਾ ਬਠਿੰਡਾ ਦਾ ਕਦੀ ਇਤਿਹਾਸ 'ਚ ਪਹਿਲਾਂ ਕਦੀ ਬੰਦ ਵੀ ਨਹੀਂ ਹੋਇਆ ਸੀ। ਤਾਂ ਇਹਨਾਂ ਨੂੰ ਉਦੋਂ ਹੀ ਸੋਚ ਲੈਣਾ ਚਾਹੀਦਾ ਸੀ ਵੀ ਸਾਰਾ ਸ਼ਹਿਰ ਕਿੰਨਾ ਦੁਖੀ ਹੈ। ਸਾਰਾ ਸ਼ਹਿਰ ਹੀ ਨਹੀਂ, ਆਸੇ-ਪਾਸੇ ਦੇ ਮੰਡੀਆਂ ਦੇ ਲੋਕ ਵੀ ਜਿਹੜੇ ਇੱਥੇ ਆਉਂਦੇ ਸੀ, ਉਹਨਾਂ ਨਾਲ ਧੱਕੇਸ਼ਾਹੀ ਹੁੰਦੀ ਸੀਗੀ, ਲੇਕਿਨ ਹੁਣ ਉਹ ਧੱਕੇਸ਼ਾਹੀ ਜਿਹੜੀ ਹੈਗੀ ਹੈ ਇਹਨਾਂ ਦੀ ਬੰਦ ਕਰਨ ਦੇ ਹੁਕਮ ਹੋ ਗਏ ਹੈ। ਇਹ ਬਠਿੰਡਾ ਦੀ ਵਿਜੀਲੈਂਸ ਜਿਹੜਾ ਡਿਪਾਰਟਮੈਂਟ ਹੈ, ਉਹਨਾਂ ਨੇ ਇਨਕੁਆਇਰੀ ਕਰਕੇ ਆਪਦੇ ਜਿਹੜੇ ਡੀਜੀਪੀ ਹੈਗੇ ਆ ਵਿਜੀਲੈਂਸ ਦੇ, ਉਹਨਾਂ ਨੂੰ ਭੇਜੀ ਸੀਗੀ। ਉਹਨਾਂ ਨੇ ਅੱਗੇ ਸੈਕਟਰੀ ਜਿਹੜੇ ਹੈਗੇ ਲੋਕਲ ਬੋਡੀਜ਼ ਦੇ, ਉਹਨਾਂ ਨੂੰ ਭੇਜਤੀ ਸੀਗੀ। ਤਾਂ ਲੋਕਲ ਬੋਡੀਜ਼ ਦਾ ਆਪਦਾ ਇੱਕ ਵਿਜੀਲੈਂਸ ਡਿਪਾਰਟਮੈਂਟ ਹੁੰਦਾ ਹੈਗਾ, ਉਹ ਵੀ ਇਹਦੇ ਉੱਤੇ ਇਨਕੁਆਇਰੀ ਕਰਦਾ ਹੈਗਾ। ਤਾਂ ਉਹਨਾਂ ਨੇ ਵੀ ਇਸ ਮਾਮਲੇ ਦੇ ਉੱਤੇ ਪੂਰੀ ਇਨਕੁਆਇਰੀ ਕੀਤੀ, ਸਾਰੇ ਜਿਹੜੇ ਤੱਥ ਹੈਗੇ ਆ ਉਹ ਦੇਖੇ, ਤਾਂ ਦੇਖਿਆ ਵੀ ਵਾਕਈ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਸੀ ਟੋਹ ਵੈਨਾਂ ਦੇ ਨਾਮ ਦੇ ਉੱਤੇ, ਤੇ ਉਹਨਾਂ ਨੇ ਟੋਹ ਵੈਨਾਂ ਨੂੰ ਬੰਦ ਕਰਨ ਦੇ ਹੁਕਮ ਹੈ ਜਿਹੜੇ ਉਹ ਜਾਰੀ ਕਰਤੇ। ਜਿਹੜਾ ਸਥਾਨਕ ਸਰਕਾਰਾਂ ਪੰਜਾਬ ਸਰਕਾਰ ਦਾ, ਉਹਨਾਂ ਦਾ ਆਪਦਾ ਵਿਜੀਲੈਂਸ ਡਿਪਾਰਟਮੈਂਟ ਹੈ, ਉਹਨਾਂ ਨੇ ਮਾਣਯੋਗ ਡਿਪਟੀ ਕਮਿਸ਼ਨਰ ਬਠਿੰਡਾ ਕਮ ਕਮਿਸ਼ਨਰ ਨਗਰ ਨਿਗਮ ਬਠਿੰਡਾ ਜੀ ਨੂੰ ਆਹ ਲੈਟਰ ਜਿਹੜਾ ਹੈਗਾ ਉਹ ਜਾਰੀ ਕਰਤਾ, ਜਿਹਦੇ ਵਿੱਚ ਸਾਫ਼ ਜਿਹੜਾ ਹੈਗਾ ਇਸ ਲੈਟਰ ਦੇ ਵਿੱਚ ਲਿਖਿਆ ਹੈਗਾ ਕਿ ਜਿਹੜੀਆਂ ਪਾਰਕਿੰਗ ਠੇਕੇਦਾਰ ਹੈਗਾ ਉਸ ਤੋਂ ਟੋਹ ਵੈਨਾਂ ਦੇ ਜਿਹੜੇ ਅਧਿਕਾਰ ਹੈਗੇ ਆ ਉਹ ਵਾਪਸ ਲਿੱਤੇ ਜਾਣ। ਸਿਰਫ ਪਾਰਕਿੰਗ ਜਿਹੜੀ ਹੈਗੀ ਉਹ ਚਲਾ ਸਕਦਾ ਤੇ ਜਿਹੜੀਆਂ ਟੋਹ ਵੈਨਾਂ ਹੈਗੀਆਂ ਉਹ ਟ੍ਰੈਫਿਕ ਪੁਲਿਸ ਚਲਾਵੇ, ਮਤਲਬ ਨਗਰ ਨਿਗਮ ਵੀ ਨਹੀਂ ਚਲਾ ਸਕੂਗਾ ਹੁਣ ਇਸ ਨੂੰ ਟ੍ਰੈਫਿਕ ਜਿਹੜੀਆਂ ਟੋਹ ਵੈਨਾਂ ਸੀਗੀਆਂ। ਤੇ ਨਾਲੇ ਜਿੱਥੇ ਵੀ ਨੋ ਟੋਵੇ ਜ਼ੋਨ ਏਰੀਆ ਬਣਾਉਣਾ ਹੈਗਾ ਉੱਥੇ ਸਾਰੇ ਪਾਸੇ ਬੋਰਡ ਲਗਾਏ ਜਾਣ। ਮਤਲਬ ਵੱਡੀ ਗੱਲ ਤਾਂ ਇਹ ਹੋ ਗਈ ਵੀ ਹੁਣ ਪਾਰਕਿੰਗ ਦਾ ਠੇਕੇਦਾਰ ਤੇ ਨਗਰ ਨਿਗਮ ਹੈਗਾ, ਉਹਨਾਂ ਦੋਨਾਂ ਤੋਂ ਜਿਹੜੇ ਹੈਗੇ ਅਧਿਕਾਰ ਜਿਹੜੇ ਹੈਗੇ ਵਾਪਸ ਲੈ ਤੇ ਲੈ ਲਿੱਤੇ ਗਏ ਹੈਗੇ ਆ ਟੋਹ ਵੈਨਾਂ ਚਲਾਉਣ ਦੇ, ਤੇ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ ਅੱਜ ਜਾਂ ਕੱਲ੍ਹ ਦੇ ਵਿੱਚ ਇੰਪਲੀਮੈਂਟ ਵੀ ਹੋ ਜਾਣਗੇ। ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਕਮ ਕਮਿਸ਼ਨਰ ਬਠਿੰਡਾ ਨਗਰ ਨਿਗਮ ਬਠਿੰਡਾ ਇਹ ਇਸ ਨੂੰ ਇੰਪਲੀਮੈਂਟ ਕਰਨ ਦੇ ਵੀ ਆਰਡਰ ਜਿਹੜੇ ਹੈਗੇ ਤੁਰੰਤ ਜਾਰੀ ਕਰ ਦੇਣਗੇ। ਸਾਡੀ ਸਾਰੇ ਦੁਕਾਨਦਾਰਾਂ ਦੀ, ਸਾਰੇ ਸਮਾਜ ਸੇਵੀਆਂ ਦੀ, ਸਾਰੇ ਲੋਕਾਂ ਦੀ ਸ਼ੁਰੂ ਤੋਂ ਹੀ ਇਹੀ ਡਿਮਾਂਡ ਸੀਗੀ। ਅਸੀਂ ਨਹੀਂ ਕਹਿੰਦੇ ਸੀ ਵੀ ਪਾਰਕਿੰਗ ਬੰਦ ਹੋਵੇ, ਐਡੀ ਸੋਹਣੀ ਪਾਰਕਿੰਗ ਬਣੀ ਹੈ ਵੀ ਪਾਰਕਿੰਗ ਚਲਾਵੇ, ਲੇਕਿਨ ਜਿਹੜਾ ਇਹ ਟੋਹ ਵੈਨਾਂ ਦੇ ਨਾਮ ਦੇ ਉੱਤੇ ਇੱਕ ਧੋਖੇਧੜੀ ਲੋਕਾਂ ਨਾਲ ਕੀਤੀ ਜਾ ਰਹੀ ਸੀ, ਕਿਉਂਕਿ ਸਾਡੀ ਡਿਮਾਂਡ ਸੀ ਵੀ ਜਿਹੜੀਆਂ ਯੈਲੋ ਲਾਈਨਾਂ ਉਹ ਗਲਤ ਲੱਗੀਆਂ। ਪਿੱਛੇ ਜਿਹੇ ਤਾਂ ਨਗਰ ਨਿਗਮ ਦੇ ਬੰਦਿਆਂ ਨੇ ਪਾਰਕਿੰਗ ਵਾਲੇ ਠੇਕੇਦਾਰ ਦੀਆਂ ਟੋਹ ਵੈਨਾਂ ਮੰਗਾ ਕੇ ਰਾਤ ਨੂੰ ਗੱਡੀਆਂ ਸਾਈਡ ਤੇ ਕਰਕੇ ਤੇ ਜਾਣਬੁੱਝ ਕੇ ਬੈਂਕ ਬਾਜ਼ਾਰ ਦੇ ਵਿੱਚ ਬਹੁਤ ਛੋਟੀਆਂ ਪੀਲੀਆਂ ਲਾਈਨਾਂ ਲਾਤੀਆਂ, ਜਿਹਦੀ ਅਸੀਂ ਸ਼ਿਕਾਇਤ ਵੀ ਕੀਤੀ ਸੀਗੀ, ਲੇਕਿਨ ਉਸ ਸ਼ਿਕਾਇਤ ਤੇ ਵੀ ਕੋਈ ਕਾਰਵਾਈ ਨਹੀਂ ਹੋਈ। ਲੇਕਿਨ ਕਿਤੇ ਨਾ ਕਿਤੇ ਤਾਂ ਜੇ ਅਸੀਂ ਜੰਗ ਲੜਦੇ ਰਵਾਂਗੇ ਸਾਰੇ ਲੋਕ ਸੱਚੇ ਕੰਮ ਵਾਸਤੇ, ਸਹੀ ਕੰਮ ਵਾਸਤੇ, ਉਹਦੀ ਕਿਤੇ ਤਾਂ ਜਿੱਤ ਹੋਊਗੀ ਨਾ। ਆ ਹੁਣ ਜਿੱਤ ਹੋਊਗੀ। ਆ ਲੈਟਰ ਆਪਣੇ ਕੋਲ ਆ ਗਿਆ, ਠੀਕ ਹੈ। ਇਹਦੇ ਉੱਤੇ ਇੱਕ ਦੋ ਦਿਨਾਂ ਦੇ ਵਿੱਚ ਇਹਦੇ ਲੋਕਲ ਜਿਹੜੇ ਹੈਗੇ ਇਹਦੇ ਉਹ ਵੀ ਆਰਡਰ ਹੋ ਕੇ ਇਸ ਨੂੰ ਬੰਦ ਕਰ ਦਿੱਤਾ ਜਾਊਗਾ। ਤੇ ਮਾਨਯੋਗ ਹਾਈ ਕੋਰਟ ਦੇ ਵਿੱਚ ਹਲੇ ਵੀ ਜਿਹੜਾ ਹੈਗਾ ਇੱਕ ਕੇਸ ਪੈਂਡਿੰਗ ਹੈਗਾ, ਜਿਹੜੀ ਜਨਹਿਤ ਯਾਚਿਕਾ ਦਾਇਰ ਕੀਤੀ ਸੀ ਉਹ ਪੈਂਡਿੰਗ ਹੈ। ਉਹਦੇ ਵਿੱਚ ਹੋ ਸਕਦਾ ਹੁਣ ਇਹਦਾ ਠੇਕਾ ਵੀ ਰੱਦ ਹੋਊਗਾ, ਕਿਉਂਕਿ ਇਹਨਾਂ ਨੇ ਠੇਕੇ ਦੀ ਵੀ ਕੋਈ ਟਰਮ ਐਂਡ ਕੰਡੀਸ਼ਨ ਪੂਰੀ ਨਹੀਂ ਕੀਤੀ। ਤਾਂ ਆਪਣੇ ਸਾਰਿਆਂ ਦੇ ਲਈ ਇੱਕ ਬਹੁਤ ਵੱਡੀ ਜਿਹੜੀ ਇਹ ਜਿੱਤ ਹੋਈ ਹੈ। ਸਾਰਾ ਐਸੀ ਤਰ੍ਹਾਂ ਆਪਾਂ ਕਿਸੇ ਵੀ ਜਾਇਜ਼ ਕੰਮ ਵਾਸਤੇ ਇੱਕ ਦੂਜੇ ਦਾ ਐਵੇਂ ਸਾਥ ਦੇਵਾਂਗੇ। ਬੜੀ ਤਨਦੇਹੀ ਦੇ ਨਾਲ ਹਰ ਐਸੋਸੀਏਸ਼ਨ ਨੇ ਤਨੋਂ ਮਨੋਂ ਧਨੋਂ ਇਸ ਸੰਘਰਸ਼ ਵਾਸਤੇ ਜੰਗ ਲੜੀ ਤੇ ਆਪਾਂ ਸਾਰੇ ਇਸ ਜੰਗ ਨੂੰ ਜਿੱਤੇ ਹੈਗੇ ਤੇ ਆਪਾਂ ਸਾਰੇ ਦੇ ਸਾਰੇ ਵਧਾਈ ਦੇ ਬਹੁਤ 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 ਵਧਾਈ ਦੇ ਪਾਤਰ ਹੈਗੇ ਆ। ਧੰਨਵਾਦ।